ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਫੇਸਬੁੱਕ ਪੇਜ ਤੇ। ਅੱਜ ਦੀ ਵੀਡੀਓ ਆਪਾਂ ਕਿਸਾਨ ਵੀਰਾਂ ਵਾਸਤੇ ਤੇ ਨਵੇਂ ਸਿੱਖਦੇ ਮਿਸਤਰੀਆਂ ਵਾਸਤੇ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੈੱਕ ਕਰਾਂਗੇ Tractor ਦਾ ਥਰਮੋਸ ਵਾਲਵ ਵੀ ਉਹ ਆਪਦੇ ਟੈਂਪਰੇਚਰ ਤੇ ਖੁੱਲ੍ਹ ਵੀ ਰਿਹਾ ਕਿ ਨਹੀਂ। ਦੂਜਾ, ਆਪਾਂ ਜਿਹੜਾ ਕੋਈ ਨਵਾਂ ਮੀਟਰ ਫਿੱਟ ਕਰਨਾ ਹੈ, ਜਿਹਨੂੰ ਕਿ ਟੈਂਪਰੇਚਰ ਗੇਜ ਕਿਹਾ ਜਾਂਦਾ ਹੈ, ਇਹਨੂੰ ਫਿੱਟ ਕਰਨ ਤੋਂ ਪਹਿਲਾਂ ਚੈੱਕ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜਿਹੜੇ ਸੈਂਸਰ ਹੁੰਦੇ ਆ, ਇਹ ਪਲੱਗ ਐਂਡ ਪਲੇ ਸਿਸਟਮ ਨਾਲ ਨਹੀਂ ਹੁੰਦੇ। ਇਹਨਾਂ ਨੂੰ ਪਹਿਲਾਂ ਚੈੱਕ ਕਰਨਾ ਬਹੁਤ ਜ਼ਰੂਰੀ ਹੈ। ਇਹਦੇ ਵਾਸਤੇ ਆਪਾਂ ਦੋ ਚੀਜ਼ਾਂ ਲੈਣੀਆਂ, ਇੱਕ ਥਰਮੋਸ ਵਾਲਵ, ਦੂਜਾ ਟੈਂਪਰੇਚਰ ਗੇਜ। ਜਿਵੇਂ ਆ ਵੀਡੀਓ ਦੇ ਵਿੱਚ ਹੈ, ਜਿਹੜੀ ਗੇਜ ਹੈ ਉਹ ਮਤਲਬ ਨੰਬਰਾਂ ਵਾਲੀ ਹੋਣੀ ਚਾਹੀਦੀ ਹੈ, ਜਿਵੇਂ ਆਹ ਹੈ। ਇਹਨਾਂ ਦੋਵਾਂ ਦੇ ਵਿੱਚੋਂ ਆਪਾਂ ਕੋਈ ਵੀ ਗੇਜ ਲੈ ਸਕਦੇ ਹਾਂ ਜਿਹਦੇ ਉੱਤੇ ਪੁਆਇੰਟ ਲਿਖੇ ਹੋਣ। ਤੇ ਸਭ ਤੋਂ ਪਹਿਲਾਂ ਤੁਸੀਂ ਉਹਦਾ ਜਿਹੜਾ ਥਰਮੋਸ ਵਾਲਵ ਹੈ, ਉਹਦਾ ਟੈਂਪਰੇਚਰ ਦੇਖ ਲੈਣਾ ਵੀ ਕਿੰਨੇ ਦਾ ਉਹ। ਜਿਵੇਂ ਆਹ 82 ਡਿਗਰੀ ਦਾ ਜਿਹੜਾ ਮੇਰੇ ਹੱਥ ਦੇ ਵਿੱਚ ਹੈ, 82 ਡਿਗਰੀ ਸੈਲਸੀਅਸ, ਮਤਲਬ 82 ਡਿਗਰੀ ਤੇ ਵਾਲਵ ਨੇ ਖੁੱਲ੍ਹ ਜਾਣਾ। ਇੱਥੋਂ ਨੋਬ ਤੋਂ ਇਹਨੇ ਥੱਲੇ ਹੋ ਜਾਣਾ ਵਾਲਵ ਨੇ। ਉਹ ਤੋਂ ਬਾਅਦ ਇਹਦੇ ਵਿੱਚੋਂ ਪਾਣੀ ਸਰਕੂਲੇਟ ਹੋਣ ਲੱਗ ਜੂਗਾ। ਇਹਦੇ ਵਾਸਤੇ ਤੁਹਾਨੂੰ ਤਿੰਨ ਇੰਪੋਰਟੈਂਟ ਚੀਜ਼ਾਂ ਚਾਹੀਦੀਆਂ, ਇੱਕ ਵਾਲਵ, ਇੱਕ ਟੈਂਪਰੇਚਰ ਗੇਜ ਤੇ ਇੱਕ ਭਾਂਡੇ ਦੇ ਵਿੱਚ ਤੁਸੀਂ ਪਾਣੀ ਪਾ ਕੇ ਉਹਨੂੰ ਅੱਗ ਦੇ ਉੱਤੇ ਰੱਖ ਲੈਣਾ। ਉਹ ਤੋਂ ਬਾਅਦ ਤੁਸੀਂ ਜਿਹੜੀ ਟੈਂਪਰੇਚਰ ਗੇਜ ਦੀ ਆਹ ਪੁਆਇੰਟ ਆ, ਇਹਨੂੰ ਵਿੱਚ ਰੱਖ ਦੇਣਾ। ਇਹ ਤੋਂ ਬਾਅਦ ਤੁਸੀਂ ਅੱਗ ਨੂੰ ਚਾਲੂ ਕਰ ਦੇਣਾ, ਜਿਵੇਂ ਆਹ ਵੀਡੀਓ ਦੇ ਵਿੱਚ ਹੈ। ਜਿਵੇਂ ਜਿਵੇਂ ਅੱਗ ਬਲੂਗੀ, ਟੈਂਪਰੇਚਰ ਵਧੂਗਾ ਪਾਣੀ ਦਾ ਤੇ ਆਪਣੀ ਟੈਂਪਰੇਚਰ ਗੇਜ ਵੀ ਵਰਕ ਕਰਨ ਲੱਗ ਜੂਗੀ। ਜਿਵੇਂ ਇਹਦੀ ਸੂਈ ਉੱਤੇ ਜਾ ਰਹੀ ਹੈ, ਇਹਨੇ ਉੱਤੇ ਉਹ ਮਾਰਕ ਕੀਤਾ ਮੈਂ 80 ਲਗਭਗ। ਜਦੋਂ 80 ਤੇ ਜਾ ਵੜਿਆ, ਉਦੋਂ ਕੋਈ ਮਿਲੀ ਸੈਕਿੰਡ ਦਾ ਫਰਕ ਰਹਿੰਦਾ, ਜਦੋਂ 82 ਹੋ ਜਾਊਗਾ ਤੇ ਵਾਲਵ ਨੇ ਖੁੱਲ੍ਹ ਜਾਣਾ। ਇਹ ਦੇਖੋ, ਜਿਵੇਂ ਜਿਵੇਂ ਉਹਦਾ ਮਤਲਬ ਟੈਂਪਰੇਚਰ ਵੱਧ ਰਿਹਾ ਤੇ ਆਪਣੀ ਜਿਹੜੀ ਗੇਜ ਦਾ ਟੈਂਪਰੇਚਰ ਹੈ, ਉਹ ਵੀ ਉੱਪਰ ਜਾ ਰਿਹਾ ਹੈ। ਇਹ ਵੀਡੀਓ ਦੇ ਵਿੱਚ ਮਤਲਬ ਦੋਨੋਂ ਚੀਜ਼ਾਂ ਚੈੱਕ ਹੋ ਜਾਣੀਆਂ, ਟੈਂਪਰੇਚਰ ਗੇਜ ਤੇ thermostat ਵਾਲਵ। ਇਹਨੇ 82 ਤੇ ਜਾ ਕੇ ਵਾਲਵ ਨੇ ਥੱਲੇ ਜਾ ਕੇ ਮਤਲਬ ਖੁੱਲ੍ਹ ਜਾਣਾ ਤੇ ਪਾਣੀ ਦੀ ਜਿਹੜੀ ਸਰਕੂਲੇਸ਼ਨ ਹੈ, ਉਹ ਇੰਜਨ ਦੇ ਵਿੱਚ ਸ਼ੁਰੂ ਹੋ ਜਾਊਗੀ। ਇੰਜਨ ਦਾ ਜਿਹੜਾ ਟੈਂਪਰੇਚਰ ਆ, ਉਹ ਸੈਲਸੀਅਸ ਦੇ ਵਿੱਚ ਹੁੰਦਾ ਹੈ। ਸਭ ਤੋਂ ਵਧੀਆ ਤਾਂ ਇਹ ਹੈ ਵੀ ਤੁਸੀਂ ਜਿਹੜੀ ਗੇਜ ਹੈ, ਉਹ ਬਿਨਾਂ ਤਾਰ ਵਾਲੀ ਲਓ, ਕਿਉਂਕਿ ਤਾਰ ਵਾਲੀ ਦਾ ਇਹ ਡਰ ਹੁੰਦਾ ਵੀ ਇੱਥੇ ਜਾ ਕੇ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ, ਥੱਲੇ ਅੱਗ ਬਲ ਰਹੀ ਹੁੰਦੀ ਹੈ ਤੇ ਤਾਰ ਸੜਨ ਦਾ ਡਰ ਰਹਿੰਦਾ। ਪਰ ਆਪਾਂ ਮੀਟਰ ਇਹ ਨਵਾਂ ਲਾਉਣਾ ਸੀ, ਇਸੇ ਕਰਕੇ ਇਹਦੇ ਨਾਲ ਹੀ ਥਰਮੋਸ ਵਾਲਵ ਜਿਹੜਾ ਚੈੱਕ ਕਰਾਂਗੇ। ਟੈਂਪਰੇਚਰ ਜਿਹੜਾ ਮਤਲਬ ਹਰੇ ਦੇ ਵਿੱਚ ਜਾ ਵੜਿਆ, ਇਹ ਤੋਂ ਬਾਅਦ ਬਸ ਕੁਝ ਸੈਕਿੰਡ ਹੈ ਜਿਹਦੇ ਵਿੱਚ ਇਹ 80 ਤੇ ਜਾ ਵੜਨਾ। ਹਰੇਕ ਜਿਹੜੇ ਇੰਜਨ ਦਾ ਟੈਂਪਰੇਚਰ ਅਲੱਗ-ਅਲੱਗ ਹੁੰਦਾ ਹੈ, ਕੋਈ 82 ਹੈ, ਕੋਈ 80 ਹੈ, ਕੋਈ 78 ਵੀ ਹੈ। ਜ਼ਰੂਰੀ ਨਹੀਂ ਗਾ ਇੱਕੋ ਦਾ ਇੱਕ ਸਾਰ ਹੋਵੇ। ਤੇ thermostat ਵਾਲਵ ਦੇ ਵਿੱਚ ਇੱਕ ਸੈਂਸਰ ਲੱਗਿਆ ਹੁੰਦਾ ਜਿਹੜਾ ਉਹਨੂੰ ਮਤਲਬ ਕਿ ਥੱਲੇ ਕਰਦਾ ਹੈ। ਤੇ ਇਹ ਬਹੁਤ ਜਿਹੜਾ ਮੇਨ ਪਾਰਟ ਹੈ ਇੰਜਨ ਦਾ, ਇਹ ਦੋਨੋਂ ਚੀਜ਼ਾਂ।
ਲਗਭਗ ਜਿਹੜਾ ਇਹ ਮੀਟਰ ਹੈ ਉਹ ਹੁਣ ਵਾਲੇ ਟਰੈਕਟਰਾਂ ਦੇ ਵਿੱਚ ਆ ਨਹੀਂ ਰਿਹਾ, ਇਹ ਪੁਰਾਣੇ ਟਰੈਕਟਰ ਦਾ, ਮਹਿੰਦਰਾ ਐਂਡ ਮਹਿੰਦਰਾ ਦਾ ਲਿਆ ਆਪਾਂ, ਉਹਦੇ ਵਿੱਚ ਇਹ ਮੀਟਰ ਲੱਗਿਆ ਹੁੰਦਾ ਸੀ। ਹੁਣ ਤਾਂ ਸਿਰਫ ਇਹਨਾਂ ਨੇ ਜਿਹੜਾ ਇੰਡੀਕੇਟਰ ਹੀ ਦੇ ਰਹੇ ਆ ਸਾਰੇ ਟਰੈਕਟਰਾਂ ਦੇ ਵਿੱਚ, ਮਤਲਬ ਉਦੋਂ ਹੀ ਪਤਾ ਲੱਗਦਾ ਵੀ ਜਦੋਂ ਗ੍ਰੀਨ ਹੋ ਗਿਆ। ਬਟ ਉਹਦੀ ਜਿਹੜੀ ਸੂਈ ਹੈ, ਸੂਈ ਵੀ ਲੱਗੀ ਹੁੰਦੀ ਹੈ, ਪਰ ਉਹਦੇ ਉੱਤੇ ਜਿਹੜੇ ਆ 40, 60, 80 ਇਹ ਨਹੀਂ ਦਿੱਤੇ ਹੁੰਦੇ। ਇਹ ਪਹਿਲਾਂ ਵਾਲੇ ਟਰੈਕਟਰਾਂ ਦੇ ਵਿੱਚ ਹੁੰਦੇ ਸੀਗੇ, ਹੁਣ ਵਾਲਿਆਂ ਦੇ ਵਿੱਚ ਨਹੀਂ ਆ ਰਹੇ ਇਹ। ਜਿਵੇਂ ਵੇਖੋ ਟੈਂਪਰੇਚਰ ਲਗਭਗ ਕਰੀਬ ਜਾ ਰਿਹਾ, ਜਦੋਂ 80 'ਤੇ ਜਾ ਵੜਿਆ ਤੁਹਾਨੂੰ ਵਾਲ ਨੂੰ ਹਾਈਲਾਈਟ ਕਰਕੇ ਦਿਖਾਵਾਂਗੇ ਵੀ ਉਹ ਕਿਵੇਂ ਖੁੱਲ੍ਹਦਾ। ਜਦੋਂ ਵੀ ਇੰਜਣ ਖੋਲ੍ਹਣਾ ਹੈ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਇਹ ਵਾਲ ਨੂੰ ਜ਼ਰੂਰ ਚੈੱਕ ਕਰਨਾ ਅਤੇ ਇਹ ਵਾਲ ਨੂੰ ਟਰੈਕਟਰ ਦੇ ਵਿੱਚੋਂ ਕੱਢਣਾ ਨਹੀਂ ਗਾ। ਕਈ ਲੋਕ ਕੀ ਕਰਦੇ ਆ, ਇਹ ਵਾਲ ਨੂੰ ਬਾਹਰ ਕੱਢ ਦਿੰਦੇ ਆ। ਜੇ ਵਾਲ ਮਤਲਬ ਰੱਖਣਾ ਹੀ ਨਾ ਹੁੰਦਾ ਤਾਂ ਕੰਪਨੀਆਂ ਕੋਈ ਬੇਵਕੂਫ ਨਹੀਂ ਗੀਆਂ। R&D department ਇੱਕ ਕੰਮ ਕਰਦਾ ਉਹਦੇ ਵਿੱਚ ਖਾਸ, ਜਿਹਦੀ ਭੂਮਿਕਾ ਹੁੰਦੀ ਹੈ ਮਸ਼ੀਨਰੀ ਬਣਾਉਣ ਦੇ ਵਿੱਚ, ਉਹ ਕਿਸੇ ਵਜ੍ਹਾ ਕਰਕੇ ਇਹਨੂੰ ਪਾ ਰਹੀਆਂ। ਸੋ ਮਤਲਬ ਜੋ ਕੰਪਨੀ ਨੇ ਦਿੱਤਾ ਹੈ ਉਹਨੂੰ ਨਹੀਂ ਕੱਢਣਾ ਚਾਹੀਦਾ। ਜਿਵੇਂ ਨਿਊਟਰਲ ਸਵਿੱਚਾਂ ਵੀ ਲੋਕ ਕੱਢ ਦਿੰਦੇ ਆ, ਸੇਫਟੀ ਸੁੱਚ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਇੱਕ ਬਹੁਤ ਵਧੀਆ ਚੀਜ਼ ਦਿੱਤੀ ਹੈ ਕੰਪਨੀ ਨੇ। ਅਕਸਰ ਖਰਚਾ ਕੀਤਾ, ਕੋਈ ਨਾ ਕੋਈ ਹਰੇਕ ਚੀਜ਼ ਦੀ ਵਜ੍ਹਾ ਹੁੰਦੀ ਹੈ, ਬਿਨਾਂ ਵਜ੍ਹਾ ਤੋਂ ਤਾਂ ਕੰਪਨੀ ਕੋਈ ਖਰਚਾ ਨਹੀਂ ਕਰਦੀ, ਇੱਕ ਬੋਲਟ ਵੀ ਵੱਧ ਨਹੀਂ ਲਾਉਂਦੀ। ਹਰੇਕ ਚੀਜ਼ ਕੋਈ ਨਾ ਕੋਈ ਮਾਇਨਾ ਰੱਖਦੀ ਹੈ। ਜਿਵੇਂ ਮਨੁੱਖੀ ਸਰੀਰ ਦੇ ਵਿੱਚ ਹਰੇਕ ਅੰਗ ਦਾ, ਹਰੇਕ ਵਾਲ ਦਾ ਕੋਈ ਨਾ ਕੋਈ ਮਤਲਬ ਹੈ। ਟੈਂਪਰੇਚਰ ਹੈ ਜਿਹੜਾ 80 'ਤੇ ਜਾ ਵੜਿਆ ਅਤੇ ਆਹ ਦੇਖੋ ਸੂਈ 80 'ਤੇ ਲੱਗ ਗਈ ਅਤੇ ਜਿਹੜਾ ਵਾਲ ਹੈ ਉਹ ਹੁਣ ਉਹ ਥੱਲੇ ਜਾਣਾ ਸ਼ੁਰੂ ਹੋ ਗਿਆ। ਉਹ ਵੇਖੋ ਉਹ ਥੋੜ੍ਹਾ ਥੱਲੇ ਜਾ ਵੜਿਆ। ਹੁਣ ਜਦੋਂ ਪ੍ਰੋਪਰ ਇਹਨੇ 82 'ਤੇ ਜਾ ਵੜਨਾ ਤਾਂ ਵਾਲ ਨੇ ਪੂਰਾ ਖੁੱਲ੍ਹ ਜਾਣਾ, ਕਿਉਂਕਿ ਜਿਹੜਾ ਇੰਜਨ ਦਾ ਟੈਂਪਰੇਚਰ ਹੈ ਉਹ ਹੋਰ ਹੁੰਦਾ ਅਤੇ ਜਿਹੜਾ ਇਹ ਫਾਇਰ ਦਾ ਅੱਗ ਦਾ ਹੈ, ਜਿਹੜਾ ਪਾਣੀ ਉੱਬਲ ਰਿਹਾ, ਇਹ ਟੈਂਪਰੇਚਰ ਦੇ ਵਿੱਚ ਦਿਨ ਰਾਤ ਦਾ ਫਰਕ ਹੁੰਦਾ ਹੈ। ਦੇਖੋ ਪਾਣੀ ਹਜੇ ਵਿੱਚੋਂ ਮਤਲਬ ਬੁਲਬੁਲੇ ਨਹੀਂ ਕੱਢਣ ਲੱਗਿਆ। ਜੇ ਬੁਲਬੁਲੇ ਕੱਢਣ ਲੱਗ ਜੇ ਪਾਣੀ ਉਦੋਂ ਤਾਂ ਇੰਜਨ ਨੇ ਹੀਟ ਹੋ ਜਾਣਾ। ਜਿਹੜਾ ਟੈਂਪਰੇਚਰ ਆਪਦੇ ਪੀਕ ਪੁਆਇੰਟ 'ਤੇ ਪਹੁੰਚ ਚੁੱਕਿਆ ਜਿਹੜਾ ਵਾਲ ਦਾ ਆ, ਅਤੇ ਵਾਲ ਵੀ ਪ੍ਰੋਪਰ ਖੁੱਲ੍ਹ ਗਿਆ, ਵਾਲ ਥੱਲੇ ਜਾ ਵੜਿਆ। ਹੁਣ ਤੁਹਾਨੂੰ ਇਹ ਜਿਹੜਾ ਵਾਲ ਆ ਬਾਹਰ ਕੱਢ ਕੇ ਦਿਖਾਉਣੇ ਆ ਵੀ ਇਹ ਕਿੰਨਾ ਖੁੱਲ੍ਹਿਆ। ਦੇਖੋ ਪੂਰਾ ਖੁੱਲ੍ਹ ਗਿਆ। ਜਿਹੜਾ ਟੈਂਪਰੇਚਰ ਆ ਇਹ 82 ਕ੍ਰੋਸ ਕਰ ਗਿਆ, ਲਗਭਗ 84 85 'ਤੇ ਟੈਂਪਰੇਚਰ ਹੈ ਇਹਦਾ, ਪਰ ਆਪਣੇ ਵਾਲ ਦਾ ਸੀਗਾ 82 ਡਿਗਰੀ ਸੈਲਸੀਅਸ। ਹੁਣ ਆਪਾਂ ਵਾਲ ਨੂੰ ਬਾਹਰ ਕੱਢਾਂਗੇ। ਵਾਲ ਮਤਲਬ ਬਹੁਤ ਗਰਮ ਹੋ ਗਿਆ, 82 ਡਿਗਰੀ ਕਾਫੀ ਹੁੰਦਾ। ਆਪਾਂ ਇਹਨੂੰ ਕਿਸੇ ਚੀਜ਼ ਦੀ ਮਦਦ ਦੇ ਨਾਲ ਬਾਹਰ ਕੱਢਾਂਗੇ। ਇਹ ਆ ਦੇਖੋ ਤੁਹਾਨੂੰ ਵੀਡੀਓ ਮਤਲਬ ਕੈਮਰਾ ਕਲੋਜ਼ ਕਰਕੇ ਦਿਖਾਉਣੇ ਆ ਅਤੇ ਵਾਲ ਜਿਹੜਾ ਹੈ ਉਹ ਪੂਰਾ ਖੁੱਲ੍ਹ ਚੁੱਕਿਆ ਹੈ। ਬਟ ਇਹ ਬਾਹਰ ਆਉਂਦੇ ਸਾਰ ਹੀ ਜਿਹੜਾ ਕਿ ਐਨਵਾਇਰਮੈਂਟ ਬਾਹਰ ਦਾ ਰੂਮ ਦਾ ਟੈਂਪਰੇਚਰ ਸੀ ਉਹਦੇ ਹਿਸਾਬ ਨਾਲ ਵਾਲ ਉੱਥੇ ਰੁਕ ਗਿਆ। ਹੁਣ ਟੈਂਪਰੇਚਰ ਆਪਦਾ ਐਡਜਸਟ ਕਰ ਰਿਹਾ, ਉਹ ਤੋਂ ਬਾਅਦ ਇਹਨੇ ਫੇਰ ਬੰਦ ਹੋ ਜਾਣਾ। ਇਹਨੂੰ ਬੰਦ ਹੋਣ ਦਾ ਵੀ ਤੁਹਾਨੂੰ ਦਿਖਾਉਣੇ ਆ ਪਾਣੀ ਦੇ ਥੱਲੇ ਕਰਕੇ। ਜਦੋਂ ਹੀ ਇਹਨੂੰ ਪਾਣੀ ਮਤਲਬ ਟੱਚ ਹੋਊਗਾ ਇਹਦੇ ਥੱਲੇ ਵਾਲੇ ਪੁਆਇੰਟ ਨੂੰ ਤਾਂ ਇਹਨੇ ਬੰਦ ਹੋ ਜਾਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਤੁਹਾਡੇ ਵਾਸਤੇ ਬਹੁਤ ਜਾਣਕਾਰੀ ਵਾਲੀਆਂ ਆਪਾਂ ਵੀਡੀਓ ਲੈ ਕੇ ਆਉਣੇ ਆ। ਆਹ ਦੇਖੋ ਇਹ ਜਿਹੜਾ ਵਾਲ ਹੈ ਹੁਣ ਇਹ ਬੰਦ ਹੋਣਾ ਸ਼ੁਰੂ ਹੋ ਗਿਆ, ਵਾਲ ਨੇ ਬੰਦ ਹੋ ਜਾਣਾ। ਸੋ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਅਵੇਅਰਨੈਸ ਹੋ ਸਕੇ।